ਬਾਰੇ ਦੱਸੀ।
ਪਕਾ ਦੇ ਬੀ ਬਾਰੇ ਤਾਂ ਪੁੱਤ ਐਂ ਹੁੰਦਾ ਤੀ, ਰਾਤ ਨੂੰ ਭਿਉਂ ਕੇ ਰੱਖਦੇ ਹੁੰਦੇ, ਜਿੰਨੀ ਕਿ ਉਹਨੂੰ ਮਿਣ ਕੇ ਵੀ ਇੰਨੇ ਵਿੱਘੇ ਬੀਜਣੀ ਆ।
ਕਪਾਹ ਤੇ ਨਰਮਾ ਹੈ।
ਹਾਂ, ਨਰਮਾ।
ਅੱਛਾ, ਰਾਤ ਨੂੰ ਭਿਉਂਦੇ ਸੀ ਹੈਂ?
ਹਾਂ, ਭਿਉਂ ਕੇ ਤੜਕੇ ਉਹ ਕੱਢ ਕੇ ਰੱਖ ਲੈਣੇ ਨੇ, ਉਹਨੂੰ ਫਿਰ ਸੁਆਹ 'ਚ ਮਲਣੇ ਨੇ।
ਵੀ ਅੱਛਾ, ਪਾਣੀ ਚੋਂ ਕੱਢ ਲੈਣੇ ਨੇ, ਫਿਰ ਸੁਆਹ ਦੇ ਵਿੱਚ ਮਲਣਾ ਹੈ।
ਹਾਂ, ਸੁਆਹ 'ਚ ਮਲ ਕੇ ਲੈ ਕੇ ਜਾਂਦੇ ਹੁੰਦੇ।
ਅੱਛਾ, ਐਂ ਬੀਜਦੇ ਸੀ ਹੈਂ।
ਹਾਂ, ਇਹ ਬੀਜਦੇ ਤੇ।
ਅੱਛਾ, ਹੋਰ?
ਨਰਮਾ ਹੋਵੇ ਚਾਹੇ ਪਕਾ ਹੋਵੇ।
ਅੱਛਾ, ਹੋਰ ਟਿੰਡੋ ਟਿੰਡੋ ਕਿਵੇਂ ਬੀਜਦੇ ਨੇ? ਟਿੰਡੋ ਵੀ ਐਂ?
ਟਿੰਡੋ ਬੀਜਦੇ ਤੇ ਭਾਈ ਉਹ ਵੀ ਰਾਤ ਨੂੰ ਦੁੱਧ 'ਚ ਭਿਉਂਦੇ ਹੁੰਦੇ।
ਅੱਛਾ, ਟਿੰਡੋ ਦੇ ਬੀਜ ਨੂੰ ਰਾਤ ਨੂੰ ਦੁੱਧ 'ਚ ਭਿਉਣਾ ਹੈ।
ਭਿਉਣਾ, ਤੜਕੇ ਉਹ ਕੱਢ ਕੇ ਫਿਰ ਉਹ ਟਿੰਡੋ ਬੀਜਣੀ ਆ।
ਅੱਛਾ। ਅੱਛਾ,
ਹਾਂ, ਐ ਐ ਬੀਜਦੇ ਤੇ।
ਇਸ ਤਰ੍ਹਾਂ ਕਰਦੇ ਸੀ ਹੈਂ। ਹੋਰ ਹੋਰ ਬੀਜ ਕਿਹੜੇ ਕਿਹੜੇ ਨੇ ਇਸ ਤਰ੍ਹਾਂ ਮਤਲਬ ਜਿਹੜੇ?
ਹੋਰ ਵੀ ਭਾਈ ਕੋਈ ਨਹੀਂ ਸੀ ਭਿਉਂਦੇ, ਇੱਕ ਜਿਹੜੀ ਜੀਰੀ ਬੀਜਦੇ ਹੁੰਦੇ, ਉਹਨੂੰ ਵੀ ਗੱਟੂ ਨੂੰ ਸਿੱਟਦੇ ਹੁੰਦੇ ਔਲੂ 'ਚ।
ਹੂੰ। ਅੱਛਾ, ਜਦੋਂ ਜੀਰੀ ਵੀ ਪੌਦ ਲਾਣੀ ਹੈ ਵੀ।
ਪੌਦ ਲਾਉਣੀ ਆ।
ਅੱਛਾ, ਪਹਿਲਾਂ ਉਹਨੂੰ ਵੀ ਭਿਉਣਾ ਪੈਂਦਾ ਹੈ?
ਹਾਂ, ਪਹਿਲਾਂ ਉਹ ਭਿਉਂਦੇ ਹੁੰਦੇ।
ਔਲੂ 'ਚ ਡੇਗਦੇ ਸੀ।
ਹਾਂ, ਕੱਢ ਕੇ ਫਿਰ ਤੜਕਿਆਂ ਫਿਰ ਉਹਨੂੰ ਪੌਦ ਬੀਜਣ ਲੱਗ ਜਾਂਦੇ।
ਅੱਛਾ। ਹਾਂ। ਅੱਛਾ।
ਐਂ ਬੀਜਦੇ ਹੁੰਦੇ।
ਅੱਛਾ, ਅਤੇ ਆਪਣਾ ਜਿਹੜਾ ਹੈਗਾ ਧਨੀਆ ਹੈ, ਇਹਨੂੰ ਵੀ ਰਗੜ ਕੇ ਲਾਉਂਦੇ ਆ ਨਾ ਦਰੜ?
ਧਨੀਆ ਧਨੀਆ ਵੀ ਰਗੜ ਕੇ ਬੀਜਦੇ ਨੇ।
ਅੱਛਾ, ਦੋ ਦੋ ਹਿੱਸੇ ਕਰਕੇ ਫਿਰ ਬੀਜਣਾ ਹੈ ਨਾ।
ਹਾਂ ਹਾਂ ਹਾਂ, ਫਾੜਾ ਕਰਕੇ।
ਹਾਂ।
ਉਹ ਆਪੇ ਫਾੜਾ ਹੋ ਜਾਂਦਾ ਜਦ ਰਗੜਿਆ ਗਿਆ।
ਬਾਕੀ ਸਾਰੇ ਹੋਰ ਬੀਜ ਜਿਹੜੇ ਮੈਂ ਉਹਦੇ ਹੁੰਦੇ ਨੇ ਆਪਣਾ ਗਾਜਰਾਂ ਗੁਜਰਾਂ ਦੇ, ਇੱਦਾਂ ਹੀ ਲੱਗ ਜਾਂਦੇ ਨੇ।
ਉਹ ਉਹ ਉੱਕਣੇ ਲੱਗ ਜਾਂਦੇ ਨੇ।
ਅੱਛਾ, ਉਹਨਾਂ ਦਾ ਕੋਈ ਉਹ ਨਹੀਂ ਕਰਨਾ ਪੈਂਦਾ।
ਨਾ ਨਾ।
ਅਤੇ ਜਿਹੜੇ ਗੰਨੇ ਬੀਜੇ ਜਾਂਦੇ ਨੇ, ਉਹ ਗੰਨੇ ਦੀਆਂ ਟੋਟੀਆਂ ਕਰਕੇ?
ਉਹ ਗੰਨੇ ਦੇ ਜ਼ਿਆਦਾ ਹੁਣ ਆਪਾਂ ਗੰਨੇ ਘੜਦੇ ਹਾਂ, ਉਹ ਆਗ ਨੂੰ ਜਿਹੜਾ ਗੱਠਾ ਨਹੀਂ ਵੀ ਕੱਢਣੀ, ਉਹਨੂੰ ਇੰਨੇ ਇੰਨੀ ਤੋਂ ਦੱਸਦਾ ਹੁੰਦਾ ਮੇਰਾ ਪਿਓ ਵੀ ਇੱਥੋਂ ਐਂ ਨਹੀਂ ਐਂ ਵੱਢਣੀ ਆ।
ਹੂੰ। ਹੂੰ। ਹੂੰ।
ਉਹ ਉੱਥੋਂ ਹੀ ਐਂ ਵੱਢਣ ਲੈਣੀ ਆਪਾਂ ਨੇ ਜਾਂ ਗੰਨੇ ਘੜਨੇ।
ਹੂੰ। ਹੂੰ।
ਫਿਰ ਮੈਂ ਦੱਸ ਦੇਣਾ, ਲੈ ਬਾਪੂ ਇੱਕਣਾ, ਕਹਿੰਦਾ ਹਾਂ ਇੱਕਣੇ ਘੜੀ ਚੱਲ ਵੀ ਇੱਕਣੇ ਬੀ ਰੱਖੀ ਜਾ।
ਹੂੰ।
ਫਿਰ ਉਹਨਾਂ ਨੇ ਜਦ ਇੱਕ ਬੀਜਣਾ, ਉਹ ਅੱਗ ਨਾਲ ਨਾ ਟੋਟੀਆਂ ਕਰਨੇ ਨੇ ਗੰਨ ਉਹ ਪੋਰੀਆਂ ਦੀਆਂ।
ਅੱਛਾ, ਪਹਿਲਾਂ ਊਂ ਪਹਿਲਾਂ ਊਂ ਗੰਨੇ ਰੱਖ ਲੈਂਦੇ ਸੀ ਹੈਂ।
ਆਹ ਕੱਢ, ਹਾਂ, ਆਹ ਕੱਢ।
ਫਿਰ ਜਦੋਂ ਬੀਜਣਾ ਉਦੋਂ ਉਹਦੇ ਟੋਟੀਆਂ ਟੋਟੀਆਂ ਕਰਕੇ ਸਿੱਧੀਆਂ ਲੰਬੀਆਂ ਹੀ ਰੱਖਣੀਆਂ ਨੇ, ਹੈ ਨਾ?
ਨਾ, ਉਹ ਜਿਹੜੇ ਆਗ ਹੁੰਦੇ ਨਾ, ਆਗ ਨੂੰ ਵੱਢ ਕੇ ਉਹ ਟੋਟੀਆਂ ਰੱਖ ਲੈਂਦੇ ਜਿੰਨਾ ਕੁ ਉਹਨਾਂ ਨੇ ਵੀ ਇੰਨੇ ਇੰਨੇ ਵੀ ਹੁੰਦਾ ਇੱਥੋਂ ਤੇ ਇੰਨਾ ਕੁ ਇੰਨੇ ਆਉਂਦੀਆਂ।
ਹਾਂ, ਦੋ ਦੋ ਗਿੱਠਾਂ ਦੀਆਂ।
ਹਾਂ, ਦੋ ਦੋ ਗਿੱਠਾਂ ਦੀਆਂ
ਫਿਰ ਉਹਨਾਂ ਨੂੰ ਵਿੱਚ ਐਂ ਸਿੱਧੀਆਂ ਲੰਬੀਆਂ ਹੀ ਰੱਖੀ ਜਾਂਦੇ ਹੈ ਨਾ।
ਲੰਬੀਆਂ ਰੱਖੀ ਜਾਂਦੇ ਤੇ।
ਹਾਂ, ਕਿੰਨੀ ਕੁ ਬਿੱਥ ਨਾਲ ਰੱਖਦੇ ਸੀਗੇ ਉਹਨਾਂ ਨੂੰ?
ਉਹ ਇੰਨਾ ਕੁ ਰੱਖਦੇ ਤੇ ਬਸ ਐਂ ਗਿੱਠਕ ਦਾ।
ਅੱਛਾ, ਗਿੱਠਕ ਦਾ।
ਹੂੰ।
ਲਓ ਜੀ ਦੇਖੋ, ਕਹਿੰਦਾ ਗੰਨੇ ਬੀਜੇ ਜਾਂਦੇ ਨੇ ਵੀ ਦੋ ਦੋ ਗਿੱਠ ਦੇ ਗੰਨੇ ਦੀਆਂ ਪੋਰੀਆਂ ਕੱਟ ਕੇ ਉਹਨਾਂ ਨੂੰ ਸਿੱਧੀਆਂ ਲੰਬੀਆਂ ਲੰਬੀਆਂ ਹੀ ਰੱਖ ਲੈਂਦੇ ਸੀ।
ਲੰਬੀਆਂ ਪਾਈ ਜਾਂਦੇ ਹੁੰਦੇ, ਫਰਕ ਰੱਖਣਾ ਅਸੀਂ ਬੀਜੇ ਨੇ ਇੱਕ।
ਫਿਰ ਗਿੱਠ ਗਿੱਠ ਦਾ ਉਹਨਾਂ 'ਚ ਫਰਕ ਰੱਖਿਆ ਜਾਂਦਾ ਸੀ। ਅਤੇ ਫਿਰ ਉਹ ਇੱਕ ਮਤਲਬ ਕਿ ਬਹੁਤ ਵਧੀਆ ਹੁੰਦਾ ਸੀਗਾ।
ਮੂਹਰੇ ਹਲ ਵਾਹੀ ਜਾਂਦਾ, ਮਗਰ ਬੀਜੀ ਜਾਂਦੀਆਂ।
ਹੂੰ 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 ਹੂੰ।
ਅਸੀਂ ਮੈਂ ਤਾਂ ਆਪ ਬੀਜਿਆ।
ਅੱਛਾ।
ਹੂੰ।
ਤੂੰ ਵੀ ਇੱਕ ਬੀਜਿਆ?
ਹਾਂ, ਬੀਜਿਆ।
ਲੈ।
ਹਾਂ, ਲੈ ਕੇ ਬੀਜਿਆ ਭਾਈ, ਆਪਦੇ ਪੇਕੀ ਬੀਜਿਆ।
ਹੈਂ? ਲੈ ਵੀ ਬੇਬੇ ਨੇ ਵੀ ਇੱਕ ਬੀਜਿਆ ਦੇਖੋ।
ਹਾਂ, ਬੀਜਿਆ ਭਾਈ। ਮੇਰਾ ਹਾਂ, ਘੜਿਆ ਵੀ ਆ, ਹਾਂ।
ਘੜਿਆ ਵੀ ਹੈ ਇੱਕ? ਘੜਿਆ ਵੀ ਹੈ? ਲੈ ਵੀ ਬੇਬੇ ਨੇ ਤਾਂ ਘੜਿਆ ਵੀ ਹੈ, ਕਹਿੰਦੀ ਮੈਂ ਤਾਂ ਬੀਜਿਆ ਵੀ ਹੈ, ਕਹਿੰਦੀ ਭਰੀਆਂ ਵੀ ਬਣਾਈਆਂ ਨੇ।
ਭਰੀਆਂ ਕਰਦੇ ਹੁੰਦੇ। ਭਰੀਆਂ ਚਾਰ ਚਾਰ ਭਰੀਆਂ, ਪੰਜ ਪੰਜ ਭਰੀਆਂ ਕਰਦੇ ਹੁੰਦੇ।
ਅੱਛਾ, ਤੇ ਬੀਬੀ ਹੋਰ ਵੀ ਮੈਨੂੰ ਐਂ ਦੱਸੋ ਵੀ ਜਿਹੜੀ
ਵੱਢ ਕੇ ਉਹ ਵੱਢ ਕੇ ਐ ਗਰਨਾ ਲਾਉਂਦੇ ਹੁੰਦੇ।
ਅੱਛਾ, ਫਿਰ ਜਿਹੜੇ ਬੀਬੀ ਕਾਲੇ ਛੋਲੇ ਵਗੈਰਾ ਬੀਜਦੇ ਸੀਗੇ, ਉਹ ਤਾਂ ਸਿੱਧੀ ਬੀਜਦੇ ਸੀ ਇਹੀ ਹੈਂ?
ਹੂੰ।
ਕਾਲੇ ਛੋਲੇ ਤਾਂ ਨਹੀਂ ਭਿਉਂ ਕੇ ਬੀਜਦੇ ਸੀ?
ਨਾ, ਕਾਲੇ ਛੋਲੇ ਨਹੀਂ ਭਿਉਂਦੇ।
ਤੇ ਬਾਕੀ ਮੋਠ, ਮੂੰਗੀਆਂ ਇਹ ਸਾਰੇ?
ਨਾ ਨਾ, ਉਹ ਨਹੀਂ ਤੇ ਭਿਉਂਦੇ, ਉਹ ਤਾਂ ਉੱਕਣੇ ਬੀਜਦੇ ਤੇ ਵੀ।
ਅੱਛਾ, ਤੇ ਮੂੰਗਫਲੀ ਵਗੈਰਾ?
ਮੂੰਗਫਲੀ ਵੀ ਉੱਕਣੇ, ਉਹ ਜਾਂ ਮੂੰਗਫਲੀ ਦੇ ਦਾ ਟਾਈਮ ਆ ਜਾਂਦਾ ਹੁੰਦਾ, ਰੱਖ ਲੈਂਦੇ ਬੀਜ, ਇੰਨੇ ਵਿੱਘੇ ਨਹੀਂ ਬੀਜ ਰੱਖਣਾ।
ਹੂੰ। ਅੱਛਾ, ਵੀ ਸਾਬਤੀ ਮੂੰਗਫਲੀਆਂ ਨੂੰ ਐਂ ਰੱਖ ਲੈਂਦੇ ਸੀ?
ਸਾਬਤੀਆਂ ਨੂੰ ਰੱਖ ਲੈਂਦੇ ਹੁੰਦੇ।
ਅੱਛਾ, ਵੀ ਜਦੋਂ ਬੀਜਣ ਦਾ ਟਾਈਮ ਆ ਗਿਆ ਫਿਰ ਉਹਨਾਂ ਨੂੰ ਕੱਢਦੇ ਸੀ?
ਫਿਰ ਉਹ ਕੱਢਣ ਲੱਗ ਭਈ ਅੱਜ ਤੇ ਹੁਣ ਕਹਿਣ ਕੱਲ੍ਹ ਨੂੰ ਭਾਈ ਮੂੰਗਫਲੀ ਕੱਢਣ ਲੱਗੇ ਹੋ।
ਸਾਰੇ ਟੱਬਰ ਲੱਗ ਜਾਂਦਾ ਫਿਰ?
ਹਾਂ, ਸਾਰੇ ਕੱਢਣ ਲੱਗ ਜਾਂਦੀਆਂ।
ਅੱਛਾ, ਕਾਹਦੇ ਨਾਲ ਕੱਢਦੇ ਹੁੰਦੇ ਫਿਰ?
ਉਹ ਥੌੜੀ ਕਰਾ ਕੇ ਲਿਆਉਂਦੇ ਨੇ ਮਿਸਤਰੀਆਂ ਦੇ ਮੇਰਾ ਬਾਪ।
ਹਾਂ, ਦੇਖੋ ਲੈ, ਮਿਸਤਰੀਆਂ ਹਥੌੜੀ ਬਣਾ ਲਿਆ ਕੇ ਉਹਦੇ ਨਾਲ ਤੁਸੀਂ ਕੱਢਦੇ ਸੀ ਹੈਂ?
ਉਹ ਥੌ ਉਹ ਥੌੜੀ ਦਾ, ਹਾਂ, ਉਹ ਥੌੜੀ ਮਾਰ ਮਾਰ ਕੇ ਕੱਢਦੇ। ਮੈਂ ਜਿਹੜੀ ਭਿਉਂ ਦਿੰਦੀ ਆ, ਮੈਂ ਤਾਂ ਮੂੰਹ ਨਾਲ ਬਹੁਤ ਕੱਢਦੀ ਹੁੰਦੀ ਭਿਉਂ ਭਿੱਜੀ ਹੋਈ।
ਹਾਂ। ਅੱਛਾ।
ਹੂੰ।
ਅੱਛਾ।
ਥੋੜੀ ਨਾ ਵੱਧ ਫੁੱਟ ਜਾਂਦੀਆਂ ਤੀਆਂ।
ਅੱਛਾ, ਹੱਥਾਂ ਨਾਲ ਟੁੱਟਦੀਆਂ ਨਹੀਂ ਹੈਗੀਆਂ ਨਾ?
ਹਾਂ, ਮੂੰਹ ਜਦ ਕੱਢੀ ਜਾਂਦੀ, ਜਦ ਮੂੰਹ ਨਾਲ ਕੱਢੀ ਜਾਂਦੀਆਂ ਤੀਆਂ, ਉਹ ਛਾਪ ਕੇ ਨਿਕਲੀ ਜਾਂਦੀਆਂ ਤੀਆਂ।
ਹਾਂ।
ਆਹ ਤਾਂ ਵਿੱਚ ਹੁਣ ਫੁੱਟ ਜਾਂਦੀਆਂ ਨੇ।
ਹਾਂ, ਉਹ ਫਿਰ ਹਿਸਾਬ ਨਾਲ ਤੋੜਦੇ ਸੀ ਨਾ।
ਹਾਂ,
ਹੂੰ। ਅੱਛਾ।
ਐਂ ਕਰਦੇ ਤੇ ਯਾਰ ਖੇਤੀਆਂ ਦੇ ਕੰਮ।
ਲੈ ਬੇਬੇ ਨੇ ਕਿੰਨੇ ਸੋਹਣੀਆਂ ਗੱਲਾਂ ਦੱਸੀਆਂ ਨੇ ਭਾਈ, ਕਹਿੰਦੇ ਬੀਜ ਬਾਰੇ ਸਾਰਾ ਦੱਸਤਾ ਬੇਬੇ ਨੇ ਵੀ ਕਿਹੜੇ ਕਿਹੜੇ ਬੀਜ ਭਿਓਏ ਜਾਂਦੇ ਸੀ ਤੇ ਕਿਹੜੇ ਕਿਹੜੇ ਬੀਜ ਇੱਦਾਂ ਹੀ ਬੀਜੇ ਜਾਂਦੇ ਸੀਗੇ। ਤੇ ਕਿੰਨਾ ਸੋਹਣੀਆਂ ਗੱਲਾਂ ਦੱਸੀਆਂ ਨੇ ਬੇਬੇ ਤੁਸੀਂ ਨੇ ਨਾ।
ਭਿਉਂ ਤਾਂ ਇਹੀ ਜਾਂਦੇ ਬਸ।
ਹੂੰ।
ਇੱਕ ਜੀਰੀ, ਇੱਕ ਵੜੇਵੇਂ, ਇੱਕ ਆਹ ਟਿੰਡੋ ਦੇ ਵੀ।
ਹੂੰ। ਹੂੰ। ਠੀਕ ਆ।
ਇਹੀ ਤੇ ਹੁੰਦੇ ਤੇ ਹੋਰ ਵੀ ਓਕਣੇ ਬੀਜੀ ਜਾਂਦੇ ਹੁੰਦੇ।
ਤੇ ਫਿਰ ਜਿਹੜੇ ਆਪਣਾ ਵੀ ਉਹਦੇ ਬੀਜ ਬੀਜਦੇ ਸੀਗੇ ਮੂੰਗਫਲੀ ਦੇ, ਉਹ ਸਾਬਤੇ ਦੇ ਸਾਬਤੇ ਬੀਜਦੇ ਸੀਗੇ ਜਾਂ ਦੋ ਦੋ ਹਿੱਸੇ ਕਰਕੇ?
ਹੂੰ। ਗਿਰੂਆਂ ਦੇ?
ਹਾਂ।
ਸਾਬਤਾ ਗਿਰੂ।
ਅੱਛਾ, ਸਾਬਤਾ ਗਿਰੂ ਬੀਜਣਾ ਪੈਂਦਾ, ਉਹ ਉਹ ਨਹੀਂ ਦੋ ਹਿੱਸੇ ਕਰਦੇ ਨਾ?
ਹਾਂ। ਨਾ, ਉਹ ਨਹੀਂ ਤੇ ਕਰਦੇ, ਉਹ ਸਾਬਤਾ ਬੀਜਦੇ ਤੇ ਉਹ ਜੇ ਫੁੱਟ ਜਾਂਦੀ ਸੀ, ਉਹ ਘਰੇ ਸਾਬਣ ਕਰ ਲੈਂਦੀਆਂ ਤੀਆਂ।
ਠੀਕ ਹੈ। ਅੱਛਾ, ਉਹ ਤਾਂ ਸਾਬਣ ਬਣ ਜਾਂਦਾ ਸੀ।
ਘਰੇ ਰੱਖ ਲੈਂਦੀਆਂ। ਹਾਂ, ਉਹ ਸਾਬਣ ਬਣ ਜੇ, ਕੁੱਟ ਕੇ ਬਣਾਉਂਦੀਆਂ ਕਸਟਰ ਪਾ ਕੇ।
ਅੱਛਾ।
ਹਾਂ।
ਲਓ ਜੀ, ਬੇਬੇ ਨੇ ਆਪਾਂ ਨੂੰ ਦੱਸੀਆਂ ਨੇ ਜੀ ਖੇਤੀਬਾੜੀ ਦੀਆਂ ਗੱਲਾਂ। ਦੇਖੋ, ਬੇਬੇ ਜੀ ਨੇ ਖੇਤੀਬਾੜੀ ਕੀਤੀ ਹੋਈ ਹੈ ਤੇ ਇਸ ਕਰਕੇ ਆਪਾਂ ਨੇ ਬੇਬੇ ਜੀ ਤੋਂ ਪੁੱਛਿਆ ਵੀ ਕਿਹੜੇ ਕਿਹੜੇ ਬੀਜ ਕਿਵੇਂ ਬੀਜੇ ਜਾਂਦੇ ਨੇ। ਤੇ ਜਦੋਂ ਹੁਣ ਮੈਂ ਧਨੀਆ ਬੀਜਿਆ ਸੀ ਤਾਂ ਵੀ ਬੇਬੇ ਨੇ ਮੈਨੂੰ ਦੱਸਿਆ ਸੀ ਵੀ ਇਹਨੂੰ ਵੀ ਪਹਿਲਾਂ ਦੋ ਦੋ ਹਿੱਸੇ ਕਰ ਲੈ ਭਾਈ ਇਹਦੇ, ਮਾੜਾ ਜਿਹਾ ਇਹਨੂੰ ਉੱਤੋਂ ਦੀ ਵੇਲਣਾ, ਮਤਲਬ ਕਿ ਰਗੜ ਜੀ ਲੈ ਵੇਲਣੇ ਨਾਲ ਤੇ ਫੇਰ ਬੀਜੀ ਇਹਨੂੰ।
ਰਗੜਾ। ਹੂੰ।
ਤੇ ਇਸ ਕਰਕੇ ਆਪਾਂ ਨੂੰ ਦੇਖੋ ਕਿੰਨਾ ਗਿਆਨ ਮਿਲਦਾ, ਕਿੰਨੀ ਨੌਲੇਜ ਮਿਲਦੀ ਹੈ ਆਪਣੇ ਬਜ਼ੁਰਗ ਜਦੋਂ ਘਰ ਦੇ ਵਿੱਚ ਹੁੰਦੇ ਨੇ। ਤੇ ਅੱਜ ਕੱਲ੍ਹ ਦੇ ਤਾਂ ਬੱਚਿਆਂ ਨੂੰ ਕੁਛ ਵੀ ਪਤਾ ਨਹੀਂ ਹੈਗਾ ਵੀ ਕਿਹੜੇ ਬੀਜ ਕਿੱਦਾਂ ਬੀਜੇ ਜਾਂਦੇ ਨੇ। ਮੈਨੂੰ ਆਪ ਖੁਦ ਨਹੀਂ ਪਤਾ ਸੀਗਾ ਇਵੇਂ ਦੀਆਂ ਗੱਲਾਂ ਦਾ। ਠੀਕ ਹੈ ਬੇਬੇ, ਤੇਰਾ ਬਹੁਤ ਬਹੁਤ ਧੰਨਵਾਦ।